ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਤੀਸਰੀ, ਸਾਖੀ ਚੌਥੀ, ਕੇਸ ਰੱਖਣ ਦਾ ਹੁਕਮ ਦੇਣਾ। ਸਤਿਗੁਰੂ ਜੀ ਭਵਿੱਖਤ ਨੂੰ ਅਨੁਭਵ ਕਰਕੇ ਸਿੱਖਾਂ ਨੂੰ ਨਵੇਂ ਤੋਂ ਨਵੇਂ ਐਸੇ ਜੀਵਨ ਦੇ ਅਸੂਲ ਦੱਸਦੇ ਸਨ, ਜਿਨ੍ਹਾਂ ਨਾਲ ਸਿੱਖ ਸੱਚਮੁੱਚ ਪੂਰਨ ਮਨੁੱਖ ਬਣ ਜਾਂਦੇ ਸਨ। ਸਾਹਿਬਾਂ ਨੇ ਮੁਰਦਾ ਹਿੰਦੂਆਂ ਨੂੰ ਸੁਰਜੀਤ ਕਰਨਾ ਸੀ। ਉਹਨਾਂ ਨੂੰ ਪੁਰਾਤਨ ਆਦਮੀ ਵਾਂਗ ਦਲੇਰ, ਬਹਾਦਰ, ਲੰਮੀ ਉਮਰ ਵਾਲੇ, ਅਣਖੀਲੇ ਧਰਤੀ ਤੇ ਜਤੀ ਪੁਰਸ਼ ਬਣਾਉਣਾ ਚਾਹੁੰਦੇ ਸਨ। ਹੋਰ ਗੱਲਾਂ ਜਦੋਂ ਤਕਰੀਬਨ ਪੂਰੀਆਂ ਹੋ ਗਈਆਂ ਤਾਂ ਸਤਿਗੁਰੂ ਜੀ ਨੇ ਕਮੀ ਪ੍ਰਤੀਤ ਕੀਤੀ ਕਿ ਸਿੱਖ ਨੂੰ ਜਟਾ ਜੂਟ ਰਹਿਣਾ ਚਾਹੀਦਾ ਹੈ, ਕਿਉਂਕਿ ਪਹਿਲੇ ਭਾਰਤ ਵਿੱਚ ਰਮਾਇਣ ਤੇ ਮਹਾਭਾਰਤ ਦੇ ਸਮੇਂ ਸਾਰੇ ਹਿੰਦੂ ਬਹਾਦਰ, ਰਿਖੀ, ਮੁਨੀ ਤੇ ਰਾਜੇ ਸਭ ਜਟਾ ਜੂਟ ਹੁੰਦੇ ਸਨ। ਤਨ ਤੋਂ ਵਾਲਾਂ ਦਾ ਹਟਾਉਣਾ ਖਤਰਨਾਕ ਹੈ। ਕੇਸਾਂ ਦਾ ਕੱਟਣਾ ਮਨ ਤੇ ਤਨ ਦੀ ਅਰੋਗਤਾ ਉੱਤੇ ਮਾੜਾ ਅਸਰ ਪਾਉਂਦਾ ਹੈ। ਤਨ ਦੀ ਖੂਬਸੂਰਤੀ ਨੂੰ ਵੀ ਨਸ਼ਟ ਕਰਦਾ ਹੈ। ਸਾਹਿਬਾਂ ਨੇ ਇਹ ਵੀ ਸੋਚਿਆ ਕਿ ਪਹਿਲੇ ਸਮੇਂ ਵਿੱਚ ਕਿਸੇ ਦਾ ਸਿਰ ਮੁੰਨਣਾ ਉਸ ਨੂੰ ਕਰੜੀ ਸਜ਼ਾ ਦੇਣਾ ਹੁੰਦਾ ਸੀ। ਭਾਰਤ ਵਿੱਚ ਤੁਰਕਾਂ ਨੇ ਆ ਕੇ ਸਿਰ ਮੂੰਹ ਮੁੰਨਣ ਦਾ ਰਿਵਾਜ ਪਾਇਆ ਸੀ, ਉਹ ਹਿੰਦੂਆਂ ਦਾ ਧਰਮ ਨਸ਼ਟ ਕਰਨ ਵਾਸਤੇ। ਆਖਿਰ ਹਿੰਦੂਆਂ ਨੇ ਪੁਰਾਤਨ ਰਸਮ ਨੂੰ ਕਾਇਮ ਰੱਖਣ ਵਾਸਤੇ ਬੋਦੀ ਰੱਖਣੀ ਆਰੰਭ ਕੀਤੀ। ਬੋਦੀ ਹਿੰਦੂ ਹੋਣ ਦੀ ਨਿਸ਼ਾਨੀ ਹੈ। ਸਾਹਿਬਾਂ ਨੇ ਸੋਚਿਆ ਕਿ ਹਿੰਦੂ ਮਨਾਂ ਉੱਤੇ ਗੁਲਾਮੀ ਦੇ ਦੋ ਅਸਰ ਹੋਏ ਹਨ, ਇੱਕ ਕੇਸ ਮੁਨਾਉਣ ਦਾ ਤੇ ਦੂਸਰਾ ਹਰ ਹਿੰਦੂ ਨੂੰ ਲਾਲਾ ਆਖ ਕੇ ਬੁਲਾਇਆ ਜਾਂਦਾ ਸੀ। ਲਾਲਾ ਦੇ ਅਰਥ ਹਨ ਗੁਲਾਮ, ਤੇ ਇਸ ਦਾ ਭਾਵ ਕਿ ਹਿੰਦੂ ਸਾਰੇ ਮੁਸਲਮਾਨਾਂ ਦੇ ਗੁਲਾਮ ਸਨ। ਸਤਿਗੁਰੂ ਨਾਨਕ ਦੇਵ ਜੀ ਤੋਂ ਇਹ ਰਿਵਾਜ ਤੁਰਿਆ ਆਉਂਦਾ ਸੀ ਕਿ ਹਰ ਇੱਕ ਸਿੱਖ ਦੂਸਰੇ ਸਿੱਖ ਨੂੰ ਭਾਈ ਸ਼ਬਦ ਨਾਲ ਸੰਬੋਧਨ ਕਰਕੇ ਬੁਲਾਉਂਦਾ ਸੀ। ਸਤਿਗੁਰਾਂ ਨੇ ਫਰਮਾਇਆ, ਭਾਈ ਸ਼ਬਦ ਵੀ ਚੰਗਾ ਹੈ, ਪਰ ਸਰਦਾਰ ਵੀ ਕਿਹਾ ਕਰੋ। ਮੁਗਲ, ਤੁਰਕ ਤੇ ਪਠਾਨ ਹੀ ਸਰਦਾਰ ਨਹੀਂ, ਅਸੀਂ ਵੀ ਸਾਰੇ ਸਰਦਾਰ ਹਾਂ। ਇਹ ਇਸ ਵਾਸਤੇ ਹੈ ਕਿ ਆਤਮਾ ਵਿੱਚ ਵੱਡੇ ਤੇ ਬਹਾਦਰ ਹੋਣ ਦਾ ਅਹਿਸਾਸ ਪੈਦਾ ਹੋਵੇ। ਇਸ ਦੇ ਨਾਲ ਹੀ ਸਤਿਗੁਰੂ ਜੀ ਨੇ ਹੁਕਮਨਾਮਾ ਜਾਰੀ ਕੀਤਾ ਕਿ ਸਤਿਗੁਰੂ ਨਾਨਕ ਦੇਵ ਜੀ ਦੇ ਸਿੱਖ ਕੇਸ ਧਾਰਨ ਕਰਨ, ਜਟਾ ਜੂਟ ਰਹਿਣ, ਸਰੀਰ ਤੋਂ ਰੋਮ ਕਟਾਉਣੇ ਗੁਨਾਹ ਹੋਵੇਗਾ। ਸਤਿਗੁਰੂ ਜੀ ਉਹਨਾਂ ਸਿੱਖਾਂ ਨੂੰ ਦੇਖ ਕੇ ਬਹੁਤ ਪ੍ਰਸੰਨ ਹੋਣਗੇ ਜਿਨ੍ਹਾਂ ਦੇ ਕੇਸ ਲੰਬੇ ਹੋਣਗੇ। ਉਹਨਾਂ ਨੂੰ ਬਹੁਤੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਇਸ ਹੁਕਮ ਨੂੰ ਸਭ ਨੇ ਮੰਨਿਆ। ਉਸ ਦਿਨ ਤੋਂ ਰੋਮਾਂ ਨੂੰ ਕਟਾਉਣਾ ਬੰਦ ਕਰ ਦਿੱਤਾ, ਜਟਾ ਜੂਟ ਰਹਿਣ ਲੱਗੇ। ਜਦ ਜਟਾ ਜੂਟ ਬਣੇ ਤਾਂ ਗੈਰ ਸਿੱਖ ਉਹਨਾਂ ਨੂੰ ਮਖੌਲ ਕਰਨ ਲੱਗੇ, ਜੋ ਅਗਿਆਨੀ ਤੇ ਗੁਲਾਮ ਪੁਰਸ਼ ਸਨ। ਸਤਿਗੁਰੂ ਜੀ ਦੇ ਸਿੱਖ ਇਹੋ ਆਖ ਕੇ ਸ਼ਾਂਤ ਰਹਿੰਦੇ, ਕੁਝ ਵੀ ਹੋਵੇ ਸਤਿਗੁਰੂ ਜੀ ਦਾ ਹੁਕਮ ਹੈ, ਸਿੱਖ ਦਾ ਧਰਮ ਹੈ ਹੁਕਮ ਦੀ ਪਾਲਣਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।